ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। ਬਰਨਾਲਾ ਜ਼ਿਲ੍ਹੇ ਦੇ ਪਿੰਡ ਧਨੌਲਾ ਵਿਖੇ ਪ੍ਰਾਚੀਨ ਹਨੂਮਾਨ ਮੰਦਿਰ ਵਿੱਚ ਮੰਗਲਵਾਰ ਨੂੰ ਸ਼ਾਮ ਨੂੰ 7 ਵਜੇ ਤੇਲ ਵਾਲੀ ਭੱਠੀ ਨੂੰ ਅੱਗ ਲੱਗ ਜਾਂਦੀ ਆ। ਉਸ ਤੋਂ ਬਾਅਦ ਉਸ ਵਿੱਚ 16 ਜਾਣੇ ਜ਼ਖਮੀ ਹੋ ਜਾਂਦੇ ਆ, ਜਿਸ ਨੂੰ ਬਰਨਾਲਾ, ਧਨੌਲਾ, ਫਰੀਦਕੋਟ ਰੈਫਰ ਕੀਤਾ ਜਾਂਦਾ। ਕੱਲ ਰਾਮ ਜਤਨ ਹਲਵਾਈ ਜੋ ਠੇਕੇਦਾਰ ਆ, ਉਸ ਦੀ ਮੌਤ ਹੋ ਜਾਂਦੀ ਆ। ਅੱਜ ਸ਼ਾਂਤੀ ਹਾਲ ਬਰਨਾਲਾ ਵਿੱਚ ਧਨੌਲਾ ਬਰਨਾਲਾ ਹਲਵਾਈ ਯੂਨੀਅਨ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ। ਉਹਨਾਂ ਵੱਲੋਂ ਇੱਕ ਮੰਗ ਆਖੀ ਜਾ ਰਹੀ ਆ, ਹਰ ਧਾਰਮਿਕ ਸਥਾਨ ਤੇ ਫਾਇਰ ਸੇਫਟੀ ਦਾ ਇੰਤਜ਼ਾਮ ਹੋਣਾ ਚਾਹੀਦਾ ਤੇ ਮੁਆਵਜ਼ੇ ਦੀ ਵੀ ਮੰਗ ਕਰ ਰਹੇ ਆ।
ਮੇਰਾ ਨਾਮ ਗਿਆਨ ਹੈ ਜੀ, ਬਰਨਾਲੇ ਤੋਂ। ਇਹ ਸਾਡੇ ਹਲਵਾਈ ਯੂਨੀਅਨ ਕੰਨੀਓਂ ਮੀਟਿੰਗ ਹੈ ਜੀ। ਸਾਡੇ 16 ਬੰਦੇ ਮੱਚ ਗਏ ਉੱਥੇ ਮੰਦਿਰ 'ਚ ਧਨੌਲੇ। ਸਾਰੇ ਜਿੰਨੇ ਵੀ ਆਪਣੇ ਉਹ 'ਚੋਂ 16 ਚੋਂ ਇੱਕ ਬੰਦੇ ਦੀ ਡੈਥ ਹੋ ਗਈ ਸਾਡੇ। ਸਾਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਉਹਨਾਂ ਨੂੰ ਵਧੀਆ ਕਿਸੇ ਹਸਪੀਟਲ 'ਚ ਦਾਖਲ ਕਰਾਓ, ਉਹਨਾਂ ਦਾ ਇਲਾਜ ਵਧੀਆ ਹੋ ਸਕੇ। ਜਿਹੜੇ ਸਾਡੇ ਚਾਰ ਸਾਥੀ ਨੇ ਉਹ ਬਚਣ, ਆਪਣੇ ਬੱਚਿਆਂ 'ਚ ਰਹਿਣ। ਅਤੇ ਉੱਥੇ ਅਸੀਂ ਰਾਤ ਵੀ ਜਾ ਕੇ ਆਏ ਜੀ, ਉੱਥੇ ਕੋਈ ਇੰਨਾ ਸੁਧਾਰ ਨਹੀਂ ਹੈਗਾ। ਜੇ 'ਚ ਦੋ ਬੰਦੇ ਤਾਂ ਮੈਨੂੰ ਕਹਿੰਦੇ ਉਸਤਾਦ ਜੀ ਵੀ ਮੈਨੂੰ ਜ਼ਹਿਰ ਦਾ ਟੀਕਾ ਲਵਾਓ, ਕਿਉਂਕਿ ਉਹਨਾਂ ਦੀ ਬੁਨਿਆਦ ਹੈ ਨਹੀਂ, ਕੋਈ ਸਾਂਭ ਨਹੀਂ ਹੈਗੀ, ਦੇਖਭਾਲ ਹੈ ਨਹੀਂ ਉੱਥੇ। ਪ੍ਰਸ਼ਾਸਨ ਵੀ ਜਾ ਚੁੱਕਿਆ ਉੱਥੇ, ਪਤਾ ਪ੍ਰਸ਼ਾਸਨ ਨੂੰ ਵੀ ਕਿੰਨੇ ਕੁ ਹਾਲਾਤ ਉਹਨਾਂ ਦੇ ਚੰਗੇ, ਕਿੰਨੇ ਮਾੜੇ ਆ। ਬਾਕੀ ਮੰਦਿਰ 'ਚੋਂ ਕੋਈ ਬੰਦਾ ਵੀ ਨਹੀਂ ਗਿਆ, ਉਹਨਾਂ ਦਾ ਪਤਾ ਕਰਨ ਵੀ ਨਹੀਂ ਗਿਆ। ਜਿਨ੍ਹਾਂ ਦਾ ਭੰਡਾਰਾ ਸੀਗਾ ਉਹ ਸਾਰੇ ਪਾਰਟੀਆਂ ਉੱਥੇ ਜਾ ਆਏ, ਉੱਥੇ ਉਹਨਾਂ ਬੱਚਿਆਂ ਦਾ ਸਾਡਿਆਂ ਦਾ ਪਤਾ ਕਰ ਆਏ। ਇੱਥੇ ਵੀ ਸਾਡੇ ਨਾਲ ਸੰਪਰਕ 'ਚ ਨੇ ਉਹ ਵੀ ਭਾਈ ਕੋਈ ਪੈਸੇ ਦੀ ਧੇਲੇ ਦੀ ਲੋੜ ਹੈ। ਸੀਗਾ ਵੀ ਹਜੇ ਕੋਈ ਲੋੜ ਨਹੀਂ, ਵੀ ਅਸੀਂ ਆਪਦੇ ਕੋਲੋਂ ਅਸੀਂ ਖਰਚ ਰਹੇ ਪੈਸੇ ਜਿੰਨੇ ਵੀ ਹੈ। ਅਤੇ ਉਹ 'ਚ ਮਦਦ ਚਾਹੀਦੀ ਇਹਨਾਂ ਨੂੰ, ਬੱਚਿਆਂ ਨੂੰ, ਛੋਟੇ ਛੋਟੇ ਇਹ ਕਮਾਉਣ ਵਾਲੇ ਗਰੀਬ ਘਰ ਦੇ ਨੇ ਸਾਰੇ, ਜਿੰਨੇ ਵੀ ਪਰਿਵਾਰ ਹੈ ਗਰੀਬ ਘਰ ਦੇ ਬੱਚੇ ਨੇ, ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਕੰਨੀਓ ਮੰਗ ਕਰਦੇ ਹਾਂ, ਮੰਦਰ ਕੰਨੀਓ ਮੰਗ ਕਰ ਰਹੇ ਹਾਂ। ਇੱਕ ਉੱਥੇ ਜਦੋਂ ਅਸੀਂ ਜਾਂਦੇ ਹਾਂ, ਉਹ ਕਹਿਣਗੇ ਫਲਾਣਾ ਹਲਵਾਈ ਚਾਹੀਦਾ ਜੀ, ਇੱਥੇ ਢਿਮਕਾ ਚਾਹੀਦਾ, ਕੋਈ ਅੱਗ ਬੁਝਾਉਣ ਵਾਲਾ ਯੰਤਰ ਵੀ ਹੈ ਨਹੀਂ ਉੱਥੇ। ਕਦੇ ਗੈਸ, ਕੱਲ੍ਹ ਪਰਸੋਂ ਤਿੰਨ ਵਾਰੀ ਭੱਠੀ ਖਰਾਬ ਹੋਈ ਹੈ ਡੀਜ਼ਲ ਵਾਲੀ। ਮਾਤਾ ਜੀ ਨੂੰ ਕਿਹਾ ਵੀ ਭਾਈ ਆਹ ਭੱਠੀ ਠੀਕ ਕਰਾਓ, ਉਹ ਦੋ ਵਾਰੀ ਕਰਾ ਕੇ ਇੱਕ ਵਾਰੀ ਫੇਰ ਦੁਬਾਰਾ ਫੇਰ ਖਰਾਬ ਹੋ ਗਈ ਉਹ, ਕਿਉਂਕਿ ਪੁਰਾਣੀਆਂ ਪਾਈਪਾਂ ਨਾਲ ਕੁਛ ਨਹੀਂ ਹੁੰਦਾ, ਨਵੀਂ ਪਾਈਪ ਲਵਾਓ ਫਿਰ ਠੀਕ ਹੁੰਦੀ ਹੈ। ਹੁਣ ਉੱਥੇ ਹਲਵਾਈ ਨੇ ਜਿਹੜੇ ਗਰੀਬ ਬੰਦੇ ਨੇ, ਉਹ ਅਗਲਾ ਕਹਿੰਦਾ ਮਾਤਾ ਹੈ ਮੰਦਰ ਦੀ, ਭਾਈ ਇਹਦੇ ਮੂਹਰੇ ਕੀ ਬੋਲਣਾ। ਉਹ ਬੋਲਦੇ ਨਹੀਂ, ਕੋਈ ਵੀ ਨਹੀਂ ਬੋਲਦਾ ਜੀ, ਆਮ ਯਾਤਰੀ ਵੀ ਨਹੀਂ ਬੋਲਦਾ ਉੱਥੇ। ਉਹ ਜੇ ਯਾਤਰੀ ਨੂੰ ਕਹਿਣਗੇ ਭਾਈ ਸਾਡਾ ਭੰਡਾਰਾ ਹੈ, ਸਾਡਾ ਹੀ ਹਲਵਾਈ ਹੈ, ਉਹ ਸਾਡੇ ਹਲਵਾਈਆਂ ਨੂੰ ਵੀ ਵਿੱਚ ਕੈਦ ਕਰੀ ਬੈਠੇ ਨੇ ਵੀ ਤੈਂ ਭਾਈ 20,000 ਬੋਲਣਾ, 30,000, ਅਤੇ ਵਿੱਚੋਂ 15,000 ਆਪ ਰੱਖ ਲੈਂਦੇ ਆ ਮਾਤਾ ਜੀ। ਉਹ ਦਿੰਦੇ ਨਹੀਂ ਲੇਬਰ ਨੂੰ, ਪਾਣੀ ਤੱਕ ਸਾਰਾ ਕੁਛ ਮਾਤਾ ਜੀ ਆਪ ਕੰਟਰੋਲ ਕਰਦੇ ਆ। ਭੱਠੀਆਂ ਆਉਂਦੀਆਂ ਨੇ, ਉਹ ਕਹਿਣਗੇ 15,000 ਭੱਠੀ ਦਾ, ਵੇਟਰ ਆਉਂਦੇ ਨੇ, ਉਹਦੇ ਪੈਸੇ ਮਾਤਾ ਜੀ ਨੇ ਦੇਣੇ ਨੇ। ਕੋਈ ਵੀ ਹੈ, ਲੋਕਾਂ ਦਾ ਦਾਨ ਹੈ। ਸ਼ਰਧਾਲੂ ਲੋਕ ਤਾਂ ਉੱਥੇ ਬਹੁਤ ਆਉਂਦੇ ਆ ਵੀ ਸੇਵਾ ਭਾਈ ਮੇਰੀ ਮਾਤਾ ਜੀ ਇੰਨੀ ਕਰੋ। ਉੱਥੇ ਕੋਈ ਹੈ ਨਹੀਂ ਕੋਈ ਸਿਸਟਮ, ਕਿਉਂਕਿ ਉਹ 'ਚ ਨਾ ਹੀ ਇਹ ਸਾਨੂੰ ਮੰਗ ਹੈ, ਸਾਰੇ ਬਰਨਾਲਾ ਨਿਵਾਸੀਆਂ ਨੂੰ ਵੀ ਮੈਂ ਕਹਿ ਰਿਹਾ ਵੀ ਉੱਥੇ ਨਾ ਸੰਸਥਾ ਬਣਨੀ ਚਾਹੀਦੀ ਕੋਈ ਲਹਿਦਾ, ਵੀ ਉਹਦਾ ਮੈਨੇਜਮੈਂਟ ਮਾਤਾ ਜੀ ਉੱਥੇ ਹੋਣੇ ਨਹੀਂ ਚਾਹੀਦੇ। ਮੰਦਿਰ 'ਚ ਕੀ ਕੰਮ ਆ ਜੀ ਹਨੂੰਮਾਨ ਜੀਆਂ ਦੇ? ਮਾਤਾ ਜੀ ਲੇਡੀ ਦਾ ਤਾਂ ਕੰਮ ਹੀ ਨਹੀਂ ਹੈ ਉਹਦਾ। ਹਨੂੰਮਾਨ ਜੀ ਤਾਂ ਚਾਹੁੰਦੇ ਨਹੀਂ ਵੀ ਲੇਡੀ ਜਾਵੇ ਇੱਥੇ। ਇਹ ਲੇਡੀਜ਼ ਆਪ ਉੱਥੇ ਪਰਸਨਲ ਆਪ ਦਾ ਬਣਾਈ ਬੈਠੀ ਹੈ।
ਜੇ ਫਾਇਰ ਸੇਫਟੀ ਉੱਥੇ ਹੁੰਦੀ, ਲੱਗਦਾ ਤੁਹਾਡੇ ਹਲਵਾਈਆਂ ਦੀ ਜਾਨ ਬਚ ਜੂ?
ਹਾਂ, ਬੱਚਤ ਹੋ ਜਾਂਦੀ ਜੀ। ਕੋਈ ਯੰਤਰ ਹੈ ਨਹੀਂ ਸੀ ਉੱਥੇ ਅੱਗ ਬੁਝਾਉਣ ਵਾਲਾ ਜਾਂ ਕੋਈ ਫਾਇਰ ਬ੍ਰਿਗੇਡ ਜਾਂ ਕੋਈ ਹੋਰ। ਉਦੋਂ ਮੁੜ ਕੇ ਉਹਨਾਂ ਨੇ ਜੰਦਾ ਲਾਤਾ, ਉਸੇ ਤਰ੍ਹਾਂ ਹੀ ਫਿਰ ਕੰਮ ਚੱਲਿਆ, ਕਿਉਂਕਿ ਪੁਲਿਸ ਉੱਥੇ ਨਾਲ ਰਲ ਕੇ ਨਾਲ ਦੀ ਨਾਲ ਚਲਾ ਤਾ ਉਹਨਾਂ ਨੇ ਮੰਦਿਰ ਦਾ ਕੰਮ ਵੀ ਭਾਈ ਕੋਈ ਰੋਕ ਨਹੀਂ ਹੈਗਾ ਇੱਥੇ, ਕੁਛ ਹੋਏ ਨਹੀਂ ਹੈ। ਉਧਰ ਕਿਸੇ ਯਾਤਰੀ ਨੂੰ ਜਾਣ ਨਹੀਂ ਦਿੱਤਾ ਦੇਖਣ ਵਾਸਤੇ ਵੀ ਇੱਥੇ ਅੱਗ ਲੱਗੀ ਸੀ ਜਾਂ ਹਲਵਾਈ ਮੱਚੇ ਨੇ ਜਾਂ ਕਰੇ ਨੇ, ਉਹਨੂੰ ਲੋਕ ਕਰਤਾ ਇਹਨਾਂ ਨੇ। ਮੰਦਿਰ ਵਾਲੇ ਮਦਦ ਕਰਦੇ ਤਾਂ ਕੁਛ, ਜਿਹੜੀ ਪਾਰਟੀ ਉੱਥੇ ਨੇ ਲੰਗਰ ਕਰਿਆ ਸੀਗਾ, ਉਹਨਾਂ ਨੇ ਸਾਡੀ ਮਦਦ ਜ਼ਰੂਰ ਕਰੀ ਹੈ, ਬਰਨਾਲੇ ਤੋਂ ਲੈ ਕੇ ਫਰੀਦਕੋਟ ਤੱਕ। ਉਹ ਵੀ ਮਾਤਾ ਨੇ ਕਿਹਾ ਤਾਂ ਵੀ ਉੱਧਰ ਲੈ ਜਾਓ, ਉੱਥੇ ਫ੍ਰੀ 'ਚ ਹੈ।
ਹੁਣ ਮੰਗ ਕੀ ਚਾਹੁੰਦੇ ਹੋ ਤੁਸੀਂ?
ਹੁਣ ਸਾਨੂੰ ਮੰਗ ਇਹ ਹੈ ਜੀ ਵੀ ਜਿਹੜੇ ਸਾਡੇ ਬੱਚੇ ਨੇ ਬਾਕੀ ਵੀ, ਉਹਨਾਂ ਦੀ ਸਹਾਇਤਾ ਹੋਵੇ, ਉਹਨਾਂ ਦਾ ਇਲਾਜ ਵਧੀਆ ਥਾਂ 'ਤੇ ਕਰਾਇਆ ਜਾਵੇ। DMC ਲੁਧਿਆਣੇ ਲੈ ਜਾਣ, ਏਮਸ 'ਚ ਲੈ ਜਾਣ, ਦੇਖੋ ਵਧੀਆ ਇਲਾਜ ਹੋਵੇ। ਮੇਰੇ ਹਿਸਾਬ ਨਾਲ ਤਾਂ ਜੀ ਉੱਥੇ ਕੋਈ ਇਲਾਜ ਹੈ ਨਹੀਂ, ਕਿਉਂਕਿ ਮੁੰਡੇ ਕਹੀ ਜਾਂਦੇ ਵੀ ਜ਼ਹਿਰ ਦਾ ਟੀਕਾ ਲਵਾਓ। ਹੁਣ ਅਸੀਂ ਜ਼ਹਿਰ ਦਾ ਟੀਕਾ, ਅਸੀਂ ਆਪ ਪੰਜ ਮੈਂਬਰ ਗਏ ਜੀ, ਅਸੀਂ ਕਿਸੇ ਨੇ ਰੋਟੀ ਪਾਣੀ ਵੀ ਨਹੀਂ ਖਾਣ ਨੂੰ ਦਿਲ ਕਰਿਆ ਵੀ ਇਹ ਬੱਚੇ ਬੋਲੀ ਕੀ ਜਾ ਰਹੇ ਨੇ। ਸਾਡਾ ਮਨ ਨਹੀਂ ਕਰਿਆ ਉੱਥੇ, ਸਾਰੇ ਰੋਏ ਅਸੀਂ ਬੁੜੀਆਂ। ਅਸੀਂ ਪੁੱਛਿਆ ਉਹਨਾਂ ਨੂੰ ਵੀ ਇੱਥੇ ਕੋਈ ਆਇਆ ਮੰਦਰ ਦਾ ਬੰਦਾ? ਵੀ ਕੋਈ ਨਹੀਂ ਆਇਆ। ਉੱਥੇ ਇਕੱਲੇ ਜਿਹੜੀ ਪਾਰਟੀ ਲੰਗਰ ਲਾ ਰਹੀ ਹੈ, ਉਹੀ ਦੋ ਬਣੀ ਉੱਥੇ ਜਾ ਆਏ ਜੀ। ਉੱਥੇ ਬੁੜੀਆਂ ਨੂੰ ਅਸੀਂ ਪੁੱਛਿਆ ਵੀ ਇੱਥੇ ਆਇਆ ਕੋਈ? ਉਹ ਕਹਿੰਦੇ ਵੀ ਜਿਹੜੇ ਲੰਗਰ ਵਾਲੇ ਨੇ ਉਹੀ ਆਏ ਨੇ, ਹੋਰ ਕੋਈ ਬੰਦਾ ਆਇਆ ਹੀ ਨਹੀਂ ਮੰਦਰ ਕੰਨੀਓ, ਨਾ ਅੱਜ ਆਇਆ ਜੀ ਕੋਈ। ਸਾਨੂੰ ਪੁੱਛਿਆ, ਸੱਦਾ ਵੀ ਦੇ ਦਿਆ ਸੀ ਤਾਂ ਵੀ। ਦੇਖੋ ਆਹ ਸਾਰੀ ਯੂਨੀਅਨ ਸਾਡੀ ਇਕੱਠੀ ਹੋਈ ਵੀ ਹੈ, ਧਨੌਲਾ ਬਰਨਾਲਾ ਵੇਟਰ ਯੂਨੀਅਨ ਹੈ, ਤੰਦੂਰ ਵਾਲੇ ਆ, ਹਲਵਾਈ ਨੇ ਸਾਰੇ ਸਾਡੇ ਕੇ, ਪੈਲਸ ਵਾਲੇ ਵੀ ਸਾਡੇ ਨਾਲ ਕਹਿ ਰਹੇ ਨੇ ਭਾਈ ਅਸੀਂ ਤੁਹਾਡੇ ਨਾਲ ਹੈ। ਅਤੇ ਉਹ ਦੇਖੋ ਮੰਦਰ 'ਚ ਕੋਈ ਬੰਦਾ ਵੀ ਨਹੀਂ ਆਇਆ। ਦੇਖੋ ਸਾਡੇ ਅੱਗੇ ਅੱਜ ਮਰ ਗਿਆ ਬੰਦਾ ਅਤੇ ਉਹਦੀ ਕੋਈ ਮਦਦ ਕਰਨ ਵਾਸਤੇ, ਸੁਣਵਾਈ ਵਾਸਤੇ ਵੀ ਨਹੀਂ ਕੋਈ ਆਇਆ।
ਮੈਂ ਜੀਤ ਸਿੰਘ ਹਲਵਾਈ, ਬਰਨਾਲਾ ਹਲਵਾਈ ਯੂਨੀਅਨ ਦਾ ਪ੍ਰਧਾਨ ਆ ਜੀ। ਅਸੀਂ ਪ੍ਰਸ਼ਾਸਨ ਨੂੰ, ਮੰਦਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਬੰਦਿਆਂ ਦਾ ਸਾਡਿਆਂ ਦਾ ਨਫਾ ਨੁਕਸਾਨ ਆ, ਉਹਦੀ ਕੋਈ ਭਰਪਾਈ ਕੀਤੀ ਜਾਵੇ, ਉਹਨਾਂ ਨੂੰ ਸਾਂਭਿਆ ਜਾਵੇ, ਉਹਨਾਂ ਨੂੰ ਕਿਸੇ ਵਧੀਆ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਕਰਾਇਆ ਜਾਵੇ, ਕਿ ਨਾ ਕਿ ਇੱਥੇ ਜਾਣ ਨਾਲ ਇੱਕ ਬੰਦਾ ਸਾਡਾ ਚਲਿਆ ਗਿਆ ਵੀ ਕੋਈ ਹੋਰ ਨਾ ਵਗ ਜੇ। ਠੀਕ ਆ ਜੀ, ਇਹ ਇੱਕ ਦਾ ਹੀ ਸੱਤ ਦਾ ਦੁੱਖ ਨਹੀਂ ਝੱਲਿਆ ਜਾਂਦਾ, ਦੂਜਿਆਂ ਦਾ ਇੰਨਿਆਂ ਦਾ ਕਿੱਥੋਂ ਚੱਲ। 16 ਬੰਦੇ ਨੇ ਵਿੱਚ ਹੀ ਲੇਡੀ ਐਰਾ ਵਗੈਰਾ। ਤੇ ਮੰਦਰ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਗਾਹਾਂ ਨੂੰ ਜੇ ਉੱਥੇ ਕੋਈ ਇਹੋ ਜਿਹੀਆਂ ਘਾਟਾਂ ਨੇ ਜਾਂ ਫਾਇਰ ਬ੍ਰਿਗੇਡ ਵਾਲੀਆਂ ਹੋਰ, ਉਹ ਜਦੋਂ ਐਡਾ ਵੱਡਾ ਜੁਗਾੜ ਆ ਉੱਥੇ, ਉਹਨਾਂ ਨੂੰ ਉਹਦਾ ਹੱਲ ਕਰਨਾ ਚਾਹੀਦਾ। ਡਿਊਟੀ ਬਣਦੀ ਆ ਉਹਨਾਂ ਦਾ, ਇੱਕ ਅੱਧਾ ਚੌਂਕੀਦਾਰ ਹੋਵੇ, ਨਿਗਾਹ ਰੱਖੇ, ਜੇ ਕੋਈ ਬੰਦਾ ਨਲਾਇਕੀ ਕਰਦਾ ਰੋਕੇ।
ਠੀਕ ਹੈ ਨਾ ਜੀ? ਬਾਕੀ
ਅੱਜ ਇੱਕ ਹਲਵਾਈ ਦੀ ਮੌਤ ਹੋ ਗਈ ਆ ਤੇ ਪੰਜ ਉੱਤੇ ਹੋਰ ਵੀ ਆ, ਉਹਨਾਂ ਦੇ ਹਾਲਾਤ ਕਿਹੋ ਜਿਹੇ ਆ?
ਹਾਂਜੀ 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 ਉਹ ਉਹਨਾਂ ਚੋਂ ਲਗਭਗ ਤਕਰੀਬਨ 4 ਹੋਰ ਸੀਰੀਅਸ ਨੇ, ਇੱਕ ਠੀਕ ਆ ਨਾ ਜੋ 3 ਸੀਰੀਅਸ ਨੇ। ਇੱਕ ਤਾਂ ਚਲਿਆ ਗਿਆ, ਉਹ ਬੋਲ ਨਹੀਂ ਰਹੇ, ਉਹਨਾਂ ਦੀ ਸਰੀਰ ਠੀਕ ਨਹੀਂ, ਦੱਸ ਨਹੀਂ ਰਹੇ, ਉਹਨਾਂ ਨੂੰ ਸਜਾਵਟ ਆ ਕੇ ਸਰੀਰ ਨੂੰ ਫੁੱਲ ਗਏ। ਵੀ ਸਾਨੂੰ ਉਹਨਾਂ ਦਾ ਵੀ ਬਹੁਤ ਜ਼ਿਆਦਾ ਖਤਰਾ ਹੈ ਵੀ ਕੋਈ ਇਹੋ ਜਿਹਾ ਨਫਾ ਨੁਕਸਾਨ ਪਰਮਾਤਮਾ ਨਾ ਕਰੇ ਤਾਂ ਚੰਗੀ ਗੱਲ ਆ। ਉਹਨਾਂ ਦੇ ਬਾਲ ਬੱਚਿਆਂ ਵਾਲੇ ਨੇ। ਇਹ ਜਿਹੜਾ ਬੰਦਾ ਹਵਾਈ ਦਾ ਪਹਿਲਾਂ ਮਰਿਆ, ਇੱਕ ਸਾਡਾ ਬੰਦਾ ਮੌਤ ਹੋ ਗਈ ਉਹਦੀ, ਉਦੋਂ ਵੀ ਘਰੇ ਕੋਈ ਬਾਹਲਾ ਕਮਾਈ ਵਾਲਾ ਸਾਧਨ ਨਹੀਂ ਹੈਗਾ, ਬੱਚੇ ਛੋਟੇ ਨੇ, ਮਾਂ ਬਾਪ ਤੋਂ ਬਗੈਰ ਬੱਚਿਆਂ ਨੂੰ ਗਾਹਾਂ ਰਾਹ ਬਣਨਾ, ਕੀ ਹੋਣਾ ਕੀ ਨਹੀਂ ਬਣਨਾ, ਉਹ ਹੋਰ ਕੁਛ ਹੀ ਹੋ ਜਾਂਦਾ ਉਹ ਤੋਂ ਬਾਅਦ।
ਉਸ ਦਾ ਭਰਾ ਵੀ ਸੀ ਇੱਕ, ਉਹਦੇ ਹਾਲਾਤ ਕਿਹੋ ਜਿਹੇ?
ਉਹਦੇ ਹਾਲਾਤ ਬਹੁਤ ਖਰਾਬ ਨੇ ਜੀ।
ਦੋ ਬੰਦੇ ਦਾ ਜੀ ਉੱਥੇ ਐਂ ਕਹਿ ਰਹੇ ਵੀ ਸਾਡੇ ਜ਼ਹਿਰ ਦਾ ਟੀਕਾ ਲਵਾ ਦਿਓ।
ਮੰਗ ਕੀ ਚਾਹੁੰਦੇ ਹੋ?
ਮੰਗ ਅਸੀਂ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇਹਨਾਂ ਦੀ ਭਰਪਾਈ ਕੀਤੀ ਜਾਵੇ, ਪ੍ਰਸ਼ਾਸਨ ਵੀ ਕਰੇ, ਮੰਦਰ ਵੀ ਕਰੇ, ਉਹਨਾਂ ਦਾ ਟਾਈਮ ਲੰਘ ਸਕੇ ਜਿਹੜੇ ਨੁਕਸਾਨ ਹੋਇਆ ਹੋਇਆ।
ਮੇਰਾ ਨਾਮ ਸੱਜਣ ਸਿੰਘ ਹੈ ਜੀ, ਬਰਨਾਲਾ ਵੇਟਰ ਜੂਨੀਅਰ ਪ੍ਰਧਾਨ। ਅੱਜ ਅਸੀਂ ਜੋ ਮੀਟਿੰਗ ਰੱਖੀ ਗਈ ਹੈ, ਜੋ ਮੰਗਲਵਾਰ ਵਾਲੇ ਦਿਨ ਹਨੂੰਮਾਨ ਜੀ ਦੇ ਮੰਦਿਰ 'ਚ ਇੱਕ ਹਾਦਸਾ ਵਾਪਰਿਆ, ਉਹਦੇ ਸਬੰਧ 'ਚ ਰੱਖੀ ਗਈ ਹੈ। ਸਾਡੀ ਇੱਕੋ ਹੀ ਬੇਨਤੀ ਹੈ ਕਿ ਜੋ ਦੇਖੋ ਇੱਕ ਮੈਂਬਰ ਸਾਡਾ ਹਲਵਾਈ ਜੂਨੀਅਰ ਦਾ ਸਾਡਾ ਸਾਥ ਛੱਡ ਚੁੱਕੇ ਹੈ, ਬਾਕੀ ਸਾਡੇ 4 ਮੈਂਬਰ ਬਹੁਤ ਗੰਭੀਰ ਹਾਲਤ 'ਚ ਨੇ। ਉਹਨਾਂ ਦੇ ਵਿੱਚ ਇੱਕ ਸਾਡਾ ਆਲੂ ਜੀ ਹੈ, ਜਿਸ ਦਾ ਨਾਮ ਬਲਵਿੰਦਰ ਸਿੰਘ ਆ, ਬਹੁਤ ਜ਼ਿਆਦਾ ਘਰੋਂ ਗਰੀਬ ਹੈ, ਤਾਜ਼ੀ ਕਰਦੇ ਨੇ, ਤਾਜ਼ੀ ਖਾਂਦੇ ਨੇ। ਸਾਡੀ ਪ੍ਰਸ਼ਾਸਨ ਨੂੰ ਅਤੇ ਮੰਦਰ ਮੈਨੇਜਮੈਂਟ ਨੂੰ ਇਹੀ ਮੰਗ ਹੈ ਕਿ ਉਹਨਾਂ ਦਾ ਉੱਥੋਂ ਰੈਫਰ ਕਰਕੇ ਫਰੀਦਕੋਟ ਤੋਂ ਪ੍ਰਾਈਵੇਟ DMC, PGI ਕਿਸੇ ਚੰਗਾ ਇਲਾਜ ਕਰਾਇਆ ਜਾਵੇ, ਤਾਂ ਕਿ ਕੋਈ ਸਾਡਾ ਦੁਬਾਰਾ ਸਾਨੂੰ ਇਹੋ ਜਿਹੀ ਘਟਨਾ ਨਾ ਦੇਖਣੀ ਪਵੇ। ਕਿਉਂਕਿ ਜਿਸ ਟਾਈਮ ਕੱਲ੍ਹ ਸਾਡੇ ਹਲਵਾਈ ਜੂਨੀਅਰ ਦੇ ਪ੍ਰਧਾਨ ਅਸੀਂ 5 ਮੈਂਬਰ ਜਿਹੜੇ ਗਏ ਸੀ ਕੱਲ੍ਹ ਉੱਥੇ, ਉਹ 5 ਮੈਂਬਰਾਂ ਦੇ ਵਿੱਚੋਂ ਸਾਡੇ ਇੱਕ ਜਿਹੜੇ ਬੰਦੇ ਸਾਡੇ ਉੱਥੇ ਐਡਮਿਟ ਨੇ ਮਰੀਜ਼, ਉਹਨਾਂ ਦਾ ਇੱਕ ਬਿਆਨ ਸੀ ਕਿ ਸਾਡੇ ਤੋਂ ਇਹ ਦਰਦ ਬਰਦਾਸ਼ਤ ਨਹੀਂ ਹੋ ਰਹੇ ਆ। ਉਹਨਾਂ ਨੇ ਗਿਆਨ ਜੀਆਂ ਨੂੰ ਇਹ ਬਿਆਨ ਦਿੱਤਾ ਕਿ ਸਾਡੇ ਜ਼ਹਿਰ ਦਾ ਟੀਕਾ ਲਵਾ ਦਿਓ, ਵੀ ਸਾਡੇ ਤੋਂ ਇਹ ਦਰਦ ਬਰਦਾਸ਼ਤ ਨਹੀਂ ਹੋ ਰਿਹਾ। ਸਾਡੀ ਬਾਰ-ਬਾਰ ਇੱਕੋ ਹੀ ਮੰਗ ਹੈ ਪ੍ਰਸ਼ਾਸਨ ਤੋਂ, ਮੰਦਰ ਮੈਨੇਜਮੈਂਟ ਤੋਂ, ਵੀ ਉਹਨਾਂ ਨੂੰ ਉੱਥੋਂ ਫਟਾਫਟ ਜਿੰਨੀ ਜਲਦੀ ਹੋ ਸਕਦਾ ਰੈਫਰ ਕਰਕੇ PGI ਜਾਂ DMC 'ਚ ਇਲਾਜ ਕਰਾਇਆ ਜਾ ਕੇ, ਤਾਂ ਕਿ ਦੁਬਾਰਾ ਇਹ ਘਟਨਾ ਕਿਸੇ ਨੂੰ ਨਾ ਦੇਖਣੀ ਪਵੇ।
ਮੇਰਾ ਨਾਂ ਸੰਜੂ ਹਲਵਾਈ ਆ ਜੀ, ਸੰਜੂ ਹਲਵਾਈ ਜੀ, ਮੈਂ ਬਰਨਾਲਾ ਦਾ ਰਹਿਣ ਵਾਲਾ ਜੀ। ਤੇ ਜਿਹੜੀ ਇਹ ਘਟਨਾ ਹੋਈ ਆ ਜੀ ਆਪਣੀ ਮੰਗਲਵਾਰ ਨੂੰ ਧਨੌਲੇ ਮੰਦਿਰ ਦੇ ਵਿੱਚ ਅੱਗ ਲੱਗਣ ਨਾਲ ਜਿਹੜੇ ਆਪਣਾ ਇੱਕ ਹਲਵਾਈ ਵੀਰ ਰਾਮ ਜਤਨ ਜੀ, ਉਹ ਐਕਸਪਾਇਰ ਹੋ ਚੁੱਕੇ ਨੇ ਤੇ 5-6 ਬੰਦੇ ਹੋਰ ਜਿਹੜੇ ਬਾਹਲੀ ਦੁਖਦ ਦਸ਼ਾ ਦੇ ਵਿੱਚ ਉੱਥੇ ਹਸਪੀਟਲ 'ਚ ਫਰੀਦਕੋਟ ਦਾਖਲ ਨੇ। ਉਹਨਾਂ ਦਾ ਜੋ ਇਲਾਜ ਹੈ ਉਹ ਵਧੀਆ ਤਰੀਕੇ ਨਾਲ ਕਰਾਇਆ ਜਾਵੇ ਜੀ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਹੈ ਜੀ। ਤੇ ਬਾਕੀ ਮੰਦਿਰ ਬਾਰੇ ਅਸੀਂ ਇਹ ਕਹਾਂਗੇ ਜੀ, ਜੇ ਮੰਦਿਰ ਦੇ ਵਿੱਚ ਅੱਗ ਬੁਝਾਊ ਯੰਤਰ ਜਾਂ ਫਾਇਰ ਬ੍ਰਿਗੇਡ ਵਗੈਰਾ ਦੀ ਵਿਵਸਥਾ ਹੁੰਦੀ ਤਾਂ ਇਹ ਐਡਾ ਵੱਡਾ ਹਾਦਸਾ ਨਹੀਂ ਵਾਪਰਦਾ ਸੀਗਾ। ਤੇ ਅਸੀਂ ਤਾਂ ਇਹੀ ਮੰਗ ਕਰਾਂਗੇ ਜੀ ਵੀ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ, ਉਹਨਾਂ ਦੇ ਜਿਹੜਾ ਪਰਿਵਾਰ ਦੇ ਮੈਂਬਰ ਗਿਆ ਜੀ ਉਹਦੀ ਬਣਦੀ ਸਹਾਇਤਾ ਕੀਤੀ ਜਾਵੇ। ਤੇ ਮੰਦਿਰ ਜਿੱਥੇ ਵੀ ਮੰਦਿਰ, ਚਾਹੇ ਕੋਈ ਲੰਗਰ ਆ ਕਿਤੇ ਵੀ ਲਾ ਲਓ ਜੀ, ਚਾਹੇ ਕੋਈ ਧਰਮਸ਼ਾਲਾ ਆ, ਚਾਹੇ ਕੋਈ ਜਿੱਥੇ ਵੀ ਲੰਗਰ ਲੱਗਦੇ ਨੇ, ਵੀ ਉੱਥੇ ਇੰਤਜ਼ਾਮ ਕੀਤਾ ਜਾਵੇ ਫਾਇਰ ਬ੍ਰਿਗੇਡ ਦਾ ਜਾਂ ਅੱਗ ਬੁਝਾਊ ਯੰਤਰਾਂ ਦਾ, ਵੀ ਗਾਹਾਂ ਨੂੰ ਇਹੋ ਜਿਹੇ ਹਾਦਸੇ ਨਾ ਹੋ ਸਕਣ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ।
ਸੁਖਵਿੰਦਰ ਸਿੰਘ, ਮੈਂ ਵਾਈਸ ਪ੍ਰਧਾਨ ਨਗਰ ਕੌਂਸਲ ਧਨੌਲਾ ਆਮ ਆਦਮੀ ਪਾਰਟੀ ਤੇ ਸਾਡੀ ਹਲਵਾਈ ਯੂਨੀਅਨ ਦਾ ਵੀ ਮੈਂ ਸਾਬਕਾ ਪ੍ਰਧਾਨ ਆ ਤੇ ਸਾਡਾ ਕੈਟਰਿੰਗ ਦਾ ਵੀ ਕੰਮ ਆ। ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਮੰਨ ਲਓ 5 ਤਰੀਕ ਨੂੰ ਬਰਨੇਵਾਲ ਹਨੂਮਾਨ ਮੰਦਿਰ ਦੇ ਵਿੱਚ, ਜਿਹਦੇ ਵਿੱਚ ਸਾਡੇ ਮੰਨ ਕੇ ਚਲੋ 8 ਲੇਡੀਜ਼ ਤੇ 8 ਸਾਡੇ ਮੰਨ ਕੇ ਚਲੋ ਹਲਵਾਈ ਤੇ ਵੇਟਰ ਸੀ ਜਿਹੜੇ ਉੱਥੇ ਸਿਲੰਡਰ ਨੂੰ ਅੱਗ ਲੱਗਣ ਕਾਰਨ, ਭੱਠੀ ਨੂੰ ਅੱਗ ਲੱਗਣ ਕਾਰਨ ਕਿ ਉਹਨਾਂ ਦੇ ਮੰਨ ਕੇ ਚਲੋ ਜ਼ਿਆਦਾ ਅੱਗ ਲੱਗ ਗਈ। ਤੇ ਉਸ ਤੋਂ ਬਾਅਦ ਚਲੋ ਬਰਨਾਲਾ ਰੈਫਰ ਕਰਤੇ ਸੀਗੇ, ਬਰਨਾਲੇ ਤੋਂ ਕੁਛ ਫਰੀਦਕੋਟ ਰੈਫਰ ਹੋਏ, ਪਰ ਜਿਹੜੇ ਫਰੀਦਕੋਟ ਰੈਫਰ ਹੋਏ ਨੇ ਉਹਨਾਂ ਚੋਂ ਅੱਜ ਤਕਰੀਬਨ ਜਿਹੜੇ ਸਾਡੇ ਰਾਮ ਜਤਨ ਜੀ ਸੀਗੇ ਉਹ ਸਵੇਰੇ ਤਕਰੀਬਨ ਸਵਾਸਾਂ ਦੀ ਪੂੰਗੀ ਸੀ ਉਹ ਭੋਗ ਗਏ, ਉਹਨਾਂ ਦੀ ਡੈਥ ਹੋ ਗਈ। ਅੱਜ ਉਹਨਾਂ ਦੀ ਅਸੀਂ ਇੱਥੇ ਮੰਨ ਕੇ ਚਲੋ ਸਹਾਇਤਾ ਕਰਨ ਵਾਸਤੇ ਸਾਡੀ ਹਲਵਾਈ ਯੂਨੀਅਨ, ਸਾਡੀ ਵੇਟਰ ਯੂਨੀਅਨ ਸਾਰੀ ਇਕੱਠੀ ਹੋਈ ਆ। ਮੰਗ ਸਾਡੀ ਇਹ ਹੈ ਜੀ ਪ੍ਰਸ਼ਾਸਨ ਨੂੰ ਵੀ ਇੱਕ ਤਾਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਨਾਲ ਹੀ ਲੰਗਰ ਕਮੇਟੀ ਨੂੰ ਵੀ ਅਸੀਂ ਫੋਨ ਕਰੀ ਜਾਂਦੇ ਹਾਂ ਵੀ ਭਾਈ ਉਹ ਆਪਣੇ ਵੱਲੋਂ ਦੱਸ ਦੇਣ ਤਾਂ ਚੰਗੀ ਗੱਲ ਆ ਵੀ ਕੀ ਸਹਾਇਤਾ ਕਰਨਗੇ, ਕਿਉਂਕਿ ਜਿਹੜੀ ਹਾਲਤ ਸਾਡੇ ਦੂਜੇ ਸਾਥੀਆਂ ਦੀ ਉਹ ਵੀ ਕੋਈ ਬਾਹਲੀ ਵਧੀਆ ਹਾਲਤ ਨਹੀਂ ਹੈਗੀ, ਬੜੀ ਨਾਜ਼ੁਕ ਹਾਲਤ ਆ। ਤੇ ਨਾਲ ਹੀ ਅਸੀਂ ਅੱਜ ਇੱਕ ਮੰਗ ਪੱਤਰ ਸਾਡੇ ਕੱਲ੍ਹ ਹੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਬਣੇ ਨੇ ਬਾਈ ਭੰਗੂ ਜੀ, ਅਸੀਂ ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ। ਅਸੀਂ ਇੱਕ ਮੰਗ ਪੱਤਰ ਇੱਥੋਂ ਡੀਸੀ ਸਾਹਿਬ ਨੂੰ ਵੀ ਦੇ ਕੇ ਆਵਾਂਗੇ, ਕਿਉਂਕਿ ਪੰਜਾਬ ਸਰਕਾਰ ਨੇ ਵੈਸੇ ਤਾਂ ਚਲੋ ਬਹੁਤ ਵੱਡਾ ਉਪਰਾਲਾ ਕੀਤਾ, ਪਹਿਲਾਂ ਉਹਨਾਂ ਨੇ ਕਹਿ ਦਿੱਤਾ ਕਿ 10 ਲੱਖ ਰੁਪਏ ਦੀ ਭਾਈ ਜਿਹੜੀ ਸਿਹਤ ਬੀਮਾ ਗੇ ਉਹ ਅਸੀਂ ਦੇਵਾਂਗੇ, ਪਰ ਫਿਰ ਵੀ ਅਸੀਂ ਕਹਿੰਦੇ ਵੀ ਇਹਦੇ ਬੱਚੇ ਨਿਆਣੇ ਨੇ, ਬੱਚੇ ਜ਼ਿਆਦਾ ਛੋਟੇ ਹੋਣ ਕਰਕੇ ਇਹਨਾਂ ਦਾ 10-12 ਲੱਖ 15 ਲੱਖ ਰੁਪਏ ਨਾਲ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਘਰ ਦੇ ਵਿੱਚ ਕੋਈ ਦੂਜਾ ਰਿਹਾ ਨਹੀਂ। ਜਿਹੜਾ ਇਹਨਾਂ ਦੇ ਰਾਮਚੰਦਰ ਛੋਟਾ ਭਰਾ ਹੈਗਾ ਰਾਮ ਜਤਨ ਜੀ ਦਾ, ਉਹਦੀ ਵੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਡਾਊਨ ਆ ਗਈ ਕਿਉਂਕਿ ਵੈਂਟੀਲੇਟਰ ਤੇ ਆ। ਬਸ ਇਹੀ ਹੱਥ ਬੰਨ੍ਹ ਕੇ ਸਾਡੀ ਕਮੇਟੀ ਨੂੰ ਤੇ ਤਕਰੀਬਨ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਸਰਕਾਰ ਨੂੰ ਕਿ ਵੱਧ ਤੋਂ ਵੱਧ ਇਹਨਾਂ ਨੂੰ ਫੰਡ ਦਿੱਤਾ ਜਾਵੇ, ਕਿਉਂਕਿ ਇਹਨਾਂ ਦਾ ਜਿਹੜਾ ਆਉਣ ਵਾਲਾ ਸਮਾਂ ਗਾ ਉਹ ਕੁਛ ਨਾ ਕੁਛ ਵਧੀਆ ਲੰਘ ਜੇ। ਧੰਨਵਾਦ ਜੀ ਸਰ।
ਇਹ ਜੋ ਹਾਦਸਾ ਪਰਸੋਂ ਸ਼ਾਮੀ ਧਨੌਲੇ ਦੇ ਹਨੂੰਮਾਨ ਮੰਦਿਰ ਦੇ ਵਿੱਚ ਵਾਪਰਿਆ ਸੀ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਹਲਵਾਈ ਅਤੇ ਸੇਵਾ ਕਰਨ ਵਾਲੇ ਜ਼ਖਮੀ ਹੋਏ ਸੀਗੇ। ਇਹਦੇ ਵਿੱਚ ਅੱਜ ਇੱਕ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ ਹੈ, ਜਿਹਦੇ ਵਿੱਚ ਮੇਨ ਠੇਕੇਦਾਰ ਰਾਮ ਜਤਨ ਜੋ ਕਿ ਬਰਨਾਲੇ ਦੇ ਰਹਿਣ ਵਾਲੇ ਸੀਗੇ, ਇਹਨਾਂ ਦਾ ਟਰੀਟਮੈਂਟ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਚੱਲ ਰਿਹਾ ਸੀਗਾ। ਇਹਨਾਂ ਦੀ ਅੱਜ ਉੱਥੇ ਦੌਰਾਨ ਇਲਾਜ ਜਿਹੜੀ ਮੌਤ ਹੋ ਗਈ ਆ ਤੇ ਇਹਨਾਂ ਦੀ ਡੈੱਡ ਬੋਡੀ ਜਿਹੜੀ ਆ ਸਾਡੇ ਧਨੌਲਾ ਪੁਲਿਸ ਵੱਲੋਂ ਉੱਥੋਂ ਲੈ ਕੇ ਆਈ ਜਾ ਰਹੀ ਹੈ। ਬਰਨਾਲਾ ਸਿਵਲ ਹਸਪੀਟਲ 'ਚ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ।
ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।